ਕੁਝ ਸਾਲਾਂ ਤੱਕ ਬੋਲੀ ਵਿੱਚੋਂ ਦਾਦੇ ਬਾਬੇ ਮੁੱਕ ਜਾਣੇ ਨੇ। ਗ੍ਰੈਂਡਫਾਦਰ ਜਾਂ ਵੱਡਾ ਡੈਡੀ ਲੱਗ ਪਏ ਕਹਿਣ ਨਿਆਣੇ ਹੁਣ। ਪਿੰਡਾਂ ਦੀਆਂ ਰਸੋਈਆਂ ਚੋਂ ਵੀ ਪੀਪੇ ਛਾਬੇ ਮੁੱਕ ਜਾਣੇ ਨੇ। ਬੰਦ ਪੈਕਟ ਖਾਣਿਆਂ ਦੇ ਆ ਗਏ, ਕੌਣ ਪਿਸਾਉਂਦਾ ਦਾਣੇ ਹੁਣ। ਹੋ ਰਹਿੰਦਾ ਸੀ ਜਿੱਥੇ ਮੇਲਾ ਲੱਗਿਆ, ਸੁੰਨੀ ਪਿੰਡ ਦੀ ਚੱਕੀ ਹੋ ਗਈ। ਹਾਂ, K F C McDonald ਆ ਗਏ, ਕਹਿੰਦੇ ਬੜੀ ਤਰੱਕੀ ਹੋ ਗਈ। ਹੋ ਰਹਿੰਦਾ ਸੀ ਜਿੱਥੇ ਮੇਲਾ ਲੱਗਿਆ, ਸੁੰਨੀ ਪਿੰਡ ਦੀ ਚੱਕੀ ਹੋ ਗਈ। K F C McDonald ਆ ਗਏ, ਕਹਿੰਦੇ ਬੜੀ ਤਰੱਕੀ ਹੋ ਗਈ। ਰੂਹ ਪੰਜਾਬ ਦੀ ਸੜਕਾਂ ਤੇ ਜਿਹੜੇ, ਰੂਹ ਪੰਜਾਬ ਦੀ ਸੜਕਾਂ ਤੇ ਮਿੱਤਰਾਂ ਦੇ ਢਾਬੇ ਮੁੱਕ ਜਾਣੇ ਨੇ। ਛੱਡ ਪਰੌਂਠੇ ਪੀਜ਼ਾ ਬਰਗਰ ਕਰਦੇ ਲਾਈਕ ਸਿਆਣੇ ਹੁਣ। ਪਿੰਡਾਂ ਦੀਆਂ ਰਸੋਈਆਂ ਚੋਂ ਵੀ ਪੀਪੇ ਛਾਬੇ ਮੁੱਕ ਜਾਣੇ ਨੇ। ਬੰਦ ਪੈਕਟ ਆਟਿਆਂ ਦੇ ਆ ਗਏ, ਕੌਣ ਪਿਸਾਉਂਦਾ ਦਾਣੇ ਹੁਣ। ਹੋ ਭਾਨ ਮਜਾਰਾ ਲੰਗੜੋਆ ਤੇ ਰਾਹੋਂ ਸੀ ਪਿੰਡ ਯਾਰਾਂ ਦੇ। ਹਾਂ, ਗਰਚਾ ਕੰਗਾ ਚੱਕਦਾਨਾ ਮੱਲਾ ਔੜ ਸੀ ਦਿਲ ਦਿਲਦਾਰਾਂ ਦੇ। ਸਾਲੋਂ ਤੋਂ ਬੰਗਿਆਂ ਤੱਕ ਜਿਹੜੇ, ਸਾਲੋਂ ਤੋਂ ਬੰਗਿਆਂ ਤੱਕ ਜਿਹੜੇ ਰਿਸ਼ਤੇ ਰਾਹ ਦੇ ਮੁੱਕ ਜਾਣੇ ਨੇ। ਲੱਗਦਾ ਏ ਕਦੇ ਜਾ ਨਹੀਂ ਹੋਣਾ ਚਾਲਾਂ ਤੇ ਕਰਨਾਣੇ ਹੁਣ। ਲੱਗਦਾ ਏ ਕਦੇ ਜਾ ਨਹੀਂ ਹੋਣਾ ਚਾਲਾਂ ਤੇ ਕਰਨਾਣੇ ਹੁਣ। ਕੁਝ ਸਾਲਾਂ ਤੱਕ ਬੋਲੀ ਵਿੱਚੋਂ ਦਾਦੇ ਬਾਬੇ ਮੁੱਕ ਜਾਣੇ ਨੇ। ਗ੍ਰੈਂਡਫਾਦਰ ਜਾਂ ਵੱਡਾ ਪਾਪਾ ਲੱਗ ਪਏ ਕਹਿਣ ਨਿਆਣੇ ਹੁਣ।
ਹੋ ਨਵੀਂ ਪੀੜ੍ਹੀ ਨੇ ਇੱਕ ਵੀ ਤੇਰਾ ਮੰਨਣਾ ਨਹੀਂ ਓ ਕਹਿਣਾ ਥਾਂਦੀ। ਹਾਂ, ਜਾਣਾ ਤਾਂ ਕੀ ਇਹਨਾਂ ਨੂੰ ਪਿੰਡ ਦਾ ਨਾਂ ਵੀ ਯਾਦ ਨਹੀਂ ਰਹਿਣਾ ਥਾਂਦੀ। ਹੋ ਨਵੀਂ ਪੀੜ੍ਹੀ ਨੇ ਇੱਕ ਵੀ ਤੇਰਾ ਮੰਨਣਾ ਨਹੀਂ ਓ ਕਹਿਣਾ ਥਾਂਦੀ। ਜਾਣਾ ਤਾਂ ਕੀ ਇਹਨਾਂ ਨੂੰ ਪਿੰਡ ਦਾ ਨਾਂ ਵੀ ਯਾਦ ਨਹੀਂ ਰਹਿਣਾ ਥਾਂਦੀ। ਘਰ ਖੇਤਾਂ ਨਾਲ ਰੂਹ ਦੇ ਰਿਸ਼ਤੇ, ਘਰ ਖੇਤਾਂ ਨਾਲ ਰੂਹ ਦੇ ਰਿਸ਼ਤੇ ਬੇਹਿਸਾਬੇ ਮੁੱਕ ਜਾਣੇ ਨੇ। ਤੂੰ ਹੀ ਲਾਇਆ ਜਿੰਨੇ ਗੇੜੇ ਲੱਗਦੇ ਪਿੰਡ ਪਧਾਣੇ ਹੁਣ। ਘਰ ਖੇਤਾਂ ਨਾਲ ਰੂਹ ਦੇ ਰਿਸ਼ਤੇ ਬੇਹਿਸਾਬੇ ਮੁੱਕ ਜਾਣੇ ਨੇ। ਤੂੰ ਹੀ ਲਾਇਆ ਜਿੰਨੇ ਗੇੜੇ ਲੱਗਦੇ ਪਿੰਡ ਪਧਾਣੇ ਹੁਣ। ਕੁਝ ਸਾਲਾਂ ਤੱਕ ਬੋਲੀ ਵਿੱਚੋਂ ਦਾਦੇ ਬਾਬੇ ਮੁੱਕ ਜਾਣੇ ਨੇ। ਗ੍ਰੈਂਡਫਾਦਰ ਜਾਂ ਵੱਡਾ ਡੈਡੀ ਲੱਗ ਪਏ ਕਹਿਣ ਨਿਆਣੇ ਹੁਣ। ਪਿੰਡਾਂ ਦੀਆਂ ਰਸੋਈਆਂ ਚੋਂ ਵੀ ਪੀਪੇ ਛਾਬੇ ਮੁੱਕ ਜਾਣੇ ਨੇ। ਬੰਦ ਪੈਕਟ ਖਾਣਿਆਂ ਦੇ ਆ ਗਏ, ਕੌਣ ਪਿਸਾਉਂਦਾ ਦਾਣੇ ਹੁਣ। ਬੰਦ ਪੈਕਟ ਆਟਿਆਂ ਦੇ ਆ ਗਏ, ਕੌਣ ਪਿਸਾਉਂਦਾ ਦਾਣੇ ਹੁਣ।